ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਸਾਡੀ ਆਮ ਜ਼ਿੰਦਗੀ ਦੇ ਵਿੱਚ ਬੜੀਆਂ ਸ਼ਖਸੀਅਤਾਂ ਦੇ ਨਾਲ ਸਾਨੂੰ ਰੂਬਰੂ ਹੋਣਾ ਪੈਂਦਾ ਔਰ ਉਹਨਾਂ ਦੀਆਂ ਗੱਲਾਂ ਬਾਤਾਂ ਸੁਣ ਕੇ ਇੰਨੇ ਕਈ ਵਾਰ ਪ੍ਰਭਾਵਿਤ ਹੋ ਜਾਈਦਾ ਹੈ ਕਿ ਲੱਗਦਾ ਕਿ ਨਹੀਂ ਯਾਰ, ਇਹ ਜੋ ਕਰ ਰਹੇ ਨੇ ਠੀਕ ਕਰ ਰਹੇ ਨੇ। ਹੁਣ ਅਗਲੀ ਪਰਸਨੈਲਿਟੀ ਜੋ ਮੇਰੇ ਬਿਲਕੁਲ ਨਾਲ ਬੈਠੇ ਨੇ, ਇੱਕ ਬਾ ਕਮਾਲ ਪਰਸਨੈਲਿਟੀ ਹੈ। ਜ਼ਿੰਦਗੀ ਦੇ ਤਮਾਮ ਰੁਝੇਵੇਂ ਕਿਉਂ ਨਾ ਹੋਣ, ਉਹਨਾਂ ਰੁਝੇਵਿਆਂ ਨੂੰ ਇੱਕ ਸਾਈਡ ਤੇ ਰੱਖ ਕੇ ਉਹਨਾਂ ਬੱਚਿਆਂ ਨੂੰ ਜੋ ਜ਼ਰੂਰਤਮੰਦ ਬੱਚੇ ਨੇ, ਜੋ ਸੱਚਮੁੱਚ ਐਜੂਕੇਸ਼ਨ ਲੈਣਾ ਚਾਹੁੰਦੇ ਨੇ, ਲੇਕਿਨ ਕਿਤੇ ਨਾ ਕਿਤੇ ਫਾਈਨੈਂਸ਼ੀਅਲ ਪ੍ਰੋਬਲਮ ਕਰਕੇ ਉਹ ਬੱਚੇ ਐਜੂਕੇਸ਼ਨ ਦੇ ਨਾਲ ਜੁੜ ਨਹੀਂ ਸਕਦੇ। ਲੇਕਿਨ ਜਿਸ ਪਰਸਨੈਲਿਟੀ ਨੂੰ ਅੱਜ ਮੈਂ ਤੁਹਾਡੇ ਨਾਲ ਰੂਬਰੂ ਕਰਵਾਉਣ ਜਾ ਰਿਹਾ, ਉਹ ਅਜਿਹੀ ਪਰਸਨੈਲਿਟੀ ਹੈ ਕਿ ਆਪਣੇ ਸਮੇਂ ਦੇ ਵਿੱਚੋਂ ਕੱਢ ਕੇ ਸਮਾਂ ਉਹਨਾਂ ਬੱਚਿਆਂ ਨੂੰ ਦਿੰਦੇ ਨੇ ਔਰ ਜੇਕਰ ਉਹਨਾਂ ਨੂੰ ਕਿਸੇ ਕਾਪੀਆਂ ਕਿਤਾਬਾਂ ਦੀ ਜ਼ਰੂਰਤ ਹੈ, ਸ਼ੂਜ਼ ਦੀ ਜ਼ਰੂਰਤ ਹੈ, ਸਰਦੀਆਂ ਦੇ ਵਿੱਚ ਕੋਟੀ ਦੀ ਜ਼ਰੂਰਤ ਹੈ, ਤਾਂ ਉਹ ਇੱਥੋਂ ਤੱਕ ਵੀ ਉਹਨਾਂ ਨੂੰ ਪ੍ਰਦਾਨ ਕਰਦੇ ਨੇ। ਔਰ ਇਹੋ ਜਿਹੀ ਸ਼ਖਸੀਅਤ ਜਿਹੜੀ ਮਤਲਬ ਉਹ ਸਮਾਜ ਦੇ ਵਿੱਚ ਉਹਨਾਂ ਦੀ ਸੋਚ ਇੱਕੋ ਹੀ ਹੁੰਦੀ ਹੈ ਕਿ ਬੱਚੇ ਐਜੂਕੇਟ ਹੋਣੇ ਚਾਹੀਦੇ ਆ ਔਰ ਐਜੂਕੇਸ਼ਨ ਦੇ ਨਾਲ ਜੁੜਨਾ ਚਾਹੀਦਾ ਹੈ। ਔਰ ਬਤੌਰ ਪ੍ਰਿੰਸੀਪਲ 14 ਤੋਂ 15 ਸਾਲ ਤੱਕ ਆਪਣੀ ਜ਼ਿੰਦਗੀ ਦਾ ਜਿਹੜਾ ਐਜ਼ ਏ ਪ੍ਰਿੰਸੀਪਲ ਉਹਨਾਂ ਨੇ ਸਮਾਂ ਦਿੱਤਾ ਸਕੂਲ ਨੂੰ। ਸੋ ਲਿਟਰੇਚਰ ਦੇ ਨਾਲ ਬੇਪਨਾਹ ਮੁਹੱਬਤ ਹੈ ਉਹਨਾਂ ਦੀ। ਅੱਛੀ ਕਵਿਤਾ ਲਿਖਦੇ ਨੇ, ਬਾਕਮਾਲ ਕਵਿਤਾ ਲਿਖਦੇ ਨੇ, ਸ਼ਬਦਾਂ ਦਾ ਬਹੁਤ ਵਧੀਆ ਉਹਨਾਂ ਤੋਂ ਭੰਡਾਰ ਹੈ ਜਿਸ ਨੂੰ ਲੈ ਕੇ ਉਹ ਸਾਹਿਤ ਦੇ ਨਾਲ ਵੀ ਜੁੜੇ ਹੋਏ ਨੇ। ਅੱਜ ਮੈਂ ਤੁਹਾਡੇ ਨਾਲ ਇੰਟਰੋਡਿਊਸ ਕਰਵਾਉਣ ਜਾ ਰਿਹਾ ਡਾਕਟਰ ਜਸਪ੍ਰੀਤ ਕੌਰ ਜੀ। ਡਾਕਟਰ ਮੈਮ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ।
ਕਿੱਥੇ ਖੋ ਗਏ ਸੀ ਤੁਸੀਂ? ਲੱਗਦਾ ਕਿ
ਅੱਜ ਕੱਲ ਜਦ ਤੁਸੀਂ ਬੋਲ ਰਹੇ ਸੀ ਤਾਂ ਮੈਂ ਐਜੂਕੇਸ਼ਨ ਦੇ ਬਾਰੇ ਹੀ ਸੋਚਦੀ ਹਾਂ।
ਜੀ ਜੀ।
ਐਜੂਕੇਸ਼ਨ ਹੀ, ਔਰ ਲਾਸਟ ਜਿਹੜੀ ਮੇਰੀ ਵਿਸ਼ਿਜ਼ ਹੈ ਕਿ ਹੱਥ ਵਿੱਚ ਪੈਨ ਹੋਵੇ ਤਾਂ ਜਦੋਂ ਇਹ ਜਾਣ ਜਾਵੇ।
ਆਹ ਆਹਾ
ਔਰ ਮੇਰੀ ਉਸੇ ਸੋਚ ਦੇ ਨਾਲ ਇਹ ਹੈ ਕਿ ਜਿਹੜੇ ਆਪਣੇ ਬੱਚੇ ਹੈ, ਉਹ ਸਿਰਫ ਆਪਾਂ ਉਹਨਾਂ ਨੂੰ ਕਿਤਾਬੀ ਕੀੜਾ ਨਾ ਬਣਾਈਏ, ਸਿਰਫ ਉਹਨਾਂ ਦੀ ਕਾਪੀਆਂ ਕਾਲੀਆਂ ਨਾ ਕਰੀਏ, ਐਕਚੁਅਲੀ ਉਹਨਾਂ ਨੂੰ ਮੋਰਲ ਐਜੂਕੇਸ਼ਨ ਦਈਏ, ਤਾਂ ਕਿ ਹੁਣ ਮੈਂ ਜਿਹੜਾ ਇੱਕ ਕੋਚਿੰਗ ਸੈਂਟਰ ਵੀ ਚਲਾ ਰਹੀ ਹਾਂ, ਜਿਹਦੇ ਵਿੱਚ ਮੇਰੇ ਕੋਲੇ ਬਹੁਤ ਸਾਰੇ ਬੱਚੇ ਐਸੇ ਨੀਡੀ ਬੱਚੇ ਹੈ ਜਿਹੜੇ ਉਹਨਾਂ ਨੂੰ ਪੜ੍ਹਾ ਰਹੀ ਹਾਂ।
ਹਾਂ, ਬਹੁਤ ਅੱਛਾ। ਮੈਂ ਤੁਹਾਡੇ ਨਾਲ ਉਸ ਵਿਸ਼ੇ ਤੇ ਗੱਲ ਕਰਾਂਗਾ।
ਹਾਂ, ਤੇ ਹਾਂ, ਮੈਂ ਪਟਿਆਲੇ ਤੋਂ ਹੀ ਹਾਂ ਜੀ।
ਤੁਸੀਂ ਬਿਲੋਂਗ ਕਿੱਥੋਂ ਕਰਦੇ ਹੋ? ਪਟਿਆਲੇ ਤੋਂ।
ਹਾਂਜੀ।
ਕਿੱਥੋਂ ਤੱਕ ਪੜ੍ਹੇ ਹੋ ਤੁਸੀਂ?
ਹਾਂ, ਮੈਂ triple MA BEd PhD।
ਅੱਛਾ ਜੀ, ਕਿਸ ਸਬਜੈਕਟ ਵਿੱਚ ਡਾਕਟਰੇਟ ਕੀਤੀ?
ਹਾਂਜੀ। ਹਾਂ, ਮੈਂ ਲਿਟਰੇਚਰ ਤੋਂ, ਲਿਟਰੇਚਰ ਤੋਂ ਜੀ।
ਜੀ। ਅੱਛਾ, ਸਕੂਲ ਦੇ ਵਿੱਚ ਬਤੌਰ ਪ੍ਰਿੰਸੀਪਲ 14 ਤੋਂ 15 ਸਾਲ ਰਹੇ ਹੋ। ਕਿਸ ਤਰ੍ਹਾਂ ਦੀਆਂ ਯਾਦਾਂ ਨੇ ਉਸ ਸਕੂਲ ਦੀਆਂ ਔਰ ਕਿਸ ਤਰ੍ਹਾਂ ਦਾ ਤਜਰਬਾ ਰਿਹਾ ਤੁਹਾਡਾ?
ਹਾਂਜੀ ਹਾਂਜੀ। ਮੇਰਾ ਤਜਰਬਾ ਜੀ ਬਹੁਤ ਅੱਛਾ ਰਿਹਾ ਔਰ ਉਸ ਨੂੰ ਬਿਆਨ ਕਰਨਾ ਮੁਸ਼ਕਿਲ ਹੈ। ਔਰ ਉਹਦੇ ਵਿੱਚ ਇਹ ਹੈ ਕਿ ਰੋਜ਼ ਅਸੀਂ ਜਦੋਂ ਬੱਚਿਆਂ 'ਚ ਰਹਿੰਦੇ ਹਾਂ ਤਾਂ ਕੁਛ ਨਾ ਕੁਛ ਨਵਾਂ ਸਿੱਖਦੇ ਹਾਂ। ਇਹ ਜ਼ਰੂਰੀ ਨਹੀਂ ਕਿ ਸਿਰਫ ਆਪਾਂ ਬੱਚਿਆਂ ਤੋਂ ਸਿਖਾਉਂਦੇ ਹਾਂ, ਬੱਚਿਆਂ ਨੂੰ ਸਿਖਾਉਣਾ ਨਹੀਂ, ਬੱਚਿਆਂ ਤੋਂ ਸਿੱਖਿਆ ਵੀ ਜਾ ਸਕਦਾ ਹੈ।
ਜੀ। ਹੂੰ ਜੀ,
ਔਰ ਉਹਦੇ ਵਿੱਚ ਜਦੋਂ ਆਪਾਂ ਬੱਚਿਆਂ ਨਾਲ ਸੰਪਰਕ 'ਚ ਆਉਂਦੇ ਹਾਂ ਤਾਂ ਨੈਚੁਰਲੀ ਉਹਨਾਂ ਦੇ ਪੇਰੈਂਟਸ ਨਾਲ ਸੰਪਰਕ 'ਚ ਆਉਂਦੇ ਹਾਂ।
ਬਹੁਤ ਅੱਛਾ।
ਉਹਨਾਂ ਦੀ ਪਰੇਸ਼ਾਨੀਆਂ, ਉਹਨਾਂ ਦਾ ਫੀਡਬੈਕ ਹੀ ਹੈ ਜਿਹੜਾ ਆਪਾਂ ਨੂੰ ਦੱਸਦਾ ਕਿ ਇੱਥੇ ਇੰਪਰੂਵਮੈਂਟ ਦੀ ਲੋੜ ਹੈ, ਤੇ ਇੱਥੇ ਸਭ ਕੰਮ ਸੈਟੀਸਫੈਕਟਰੀ ਹੈ।
ਹੂੰ।
ਤੋ ਇਹ ਰੋਜ਼ ਇੱਕ ਨਇਆ ਐਕਸਪੀਰੀਅੰਸ ਹੈ।
ਔਰ ਮੈਡਮ, ਮੈਂ ਇਹ ਜਿਹੜੀ ਮੇਨ ਗੱਲ ਜਿਹੜੀ ਇਹੀ ਕਰਨੀ ਚਾਹੁੰਦਾ ਕਿ ਤੁਹਾਡੀ ਪ੍ਰਿੰਸੀਪਲਸ਼ਿਪ ਦੇ ਅਧੀਨ ਬੜੇ ਪਬਲਿਸ਼ਰਾਂ ਦੇ ਨਾਲ ਵੀ ਵਾਹ ਵਾਸਤਾ ਪੈਂਦਾ ਹੋਏਗਾ, ਬੜੇ ਬੜੇ ਲਾਲਚ ਵੀ ਦਿੰਦੇ ਨੇ, ਉਹ ਸਾਰਾ ਕੁਝ ਚੱਲਦਾ ਰਿਹਾ ਸੀ?
ਹਾਂਜੀ, ਹਾਂਜੀ, ਬੜੇ ਇਹ ਸੁਭਾਵਿਕ ਹੈ ਜੀ ਕਿ ਪਬਲਿਸ਼ਰ ਆਨੇ, ਇੱਕ ਇਹ ਉਹਨਾਂ ਦਾ ਗੋਲਡਨ ਟਾਈਮ ਪੀਰੀਅਡ ਹੁੰਦਾ ਹੈ, ਜਿਹੜਾ ਸੈਸ਼ਨ ਤਾਂ ਅਪ੍ਰੈਲ ਤੋਂ ਸ਼ੁਰੂ ਹੁੰਦਾ ਹੈ, ਪਰ ਨਏ ਸੈਸ਼ਨ ਵਾਸਤੇ ਸਤੰਬਰ ਤੋਂ ਹੀ ਸ਼ੁਰੂ ਹੋ ਜਾਂਦੇ ਆ ਨਾ।
ਹਾਂ ਜੀ, ਸ਼ੁਰੂ ਹੋ ਜਾਂਦਾ ਜੀ।
ਔਰ ਉਹਨਾਂ ਦਾ ਇਹ ਹੁੰਦਾ ਕਿ ਇਸ 'ਚ ਇਹ ਬੈਨੀਫਿਟ ਦੇਵਾਂਗੇ ਤੁਹਾਨੂੰ, ਤਾਂ ਅਲੱਗ-ਅਲੱਗ ਉਸ ਤਰੀਕੇ ਨਾਲ ਉਹਨੂੰ ਪ੍ਰੈਸ਼ਰਾਈਜ਼ ਵੀ ਕੀਤਾ ਜਾਂਦਾ ਹੈ ਔਰ ਕਿ ਇਹ ਬੁੱਕਸ ਤੁਸੀਂ ਤੁਹਾਡੀ ਤਰਫੋਂ ਰਿਕਮੈਂਡ ਕੀਤੀ ਜਾਵੇ।
ਹਾਂ ਹਾਂ
ਲੇਕਿਨ ਮੈਂ ਆਪਣੇ ਜਿਤਨਾ ਵੀ ਮੇਰਾ ਟਾਈਮ ਪੀਰੀਅਡ ਰਿਹਾ, ਜਦੋਂ ਮੇਰੇ ਹੱਥ 'ਚ ਇਹ ਮਤਲਬ ਅਥਾਰਟੀ ਸੀ ਕਿ ਮੈਂ ਉਸ ਬੁੱਕਸ ਨੂੰ ਸਾਈਨ ਕਰਾਂ ਜਾਂ ਉਹਨਾਂ ਨੂੰ ਹੈ ਨਾ ਰਿਕਮੈਂਡ ਕਰਾਂ, ਤਾਂ ਮੈਂ ਕਦੇ ਵੀ ਕੁਆਲਿਟੀ ਨਾਲ ਕੋਈ ਵੀ ਕੰਪਰੋਮਾਈਜ਼ ਨਹੀਂ ਕੀਤਾ।
ਜੀ, ਕੰਪਰੋਮਾਈਜ਼ ਨਹੀਂ ਕੀਤਾ
ਔਰ ਮੈਂ ਇਹ ਪਰਸਨਲੀ ਵੀ ਮੰਨਦੀ ਹਾਂ ਕਿ ਇਹ ਸੋਚ ਬਿਲਕੁਲ ਗਲਤ ਹੈ ਕਿ ਜਿਤਨੀ ਮਹਿੰਗੀ ਬੁੱਕ ਹੋਊਗੀ ਉਹਦੇ ਵਿੱਚ ਬੱਚੇ ਨੂੰ ਉਹ ਜ਼ਿਆਦਾ ਕੋਈ ਫਾਇਦਾ ਪਹੁੰਚਾਏਗੀ।
ਹੂੰ
A ਫੋਰ ਐਪਲ ਹੈ, ਉਹ ਪੰਜਾਬ ਬੋਰਡ ਦੀ ਬੁੱਕ 'ਚ ਵੀ ਐਪਲ ਹੀ ਰਹੇਗਾ, ਔਰ ਅਗਰ ਉਹਨੂੰ ਕਿਤਨੀ ਵੀ ਮਹਿੰਗੀ ਲਗਾਈਏ ਤਾਂ ਉਹਦੇ ਨਾਲ ਉਹਦੀ ਕੋਈ ਸ਼ੇਪ ਜਾਂ ਉਹਦਾ ਕੋਈ ਵੀ ਵਰਡਿੰਗ ਚੇਂਜ ਨਹੀਂ ਹੋ ਜਾਣੀ, ਤੇ ਲੇਕਿਨ ਉਹਦੇ ਨਾਲ ਨਾ ਹੀ ਤੁਹਾਡੇ ਬੱਚੇ ਦੀ ਕੋਈ ਗਰੋਥ 'ਚ ਫਾਇਦਾ ਹੈ।
ਹੂੰ ਜੀ, ਬਿਲਕੁਲ, ਬਹੁਤ ਅੱਛਾ
ਤੇ ਜਿਹੜੀ ਵੀ ਪੰਜਾਬ ਬੋਰਡ ਦੀ ਬੁੱਕਸ ਲੱਗੀ ਹੋਈ, ਬਹੁਤ ਉਹਨਾਂ ਦੇ ਸਟੈਂਡਰਡ ਦੇ ਅਕੋਰਡਿੰਗ ਔਰ ਬੜੀ ਰਿਸਰਚ ਕਰਕੇ ਬੜੇ ਹੀ ਯੋਗਿਆ ਬੰਦਿਆਂ ਨੇ ਉਹਨਾਂ ਨੂੰ ਲਿਖਿਆ ਗਿਆ, ਪਬਲਿਸ਼ ਕੀਤਾ ਗਿਆ। ਤੇ ਮੇਰੇ ਹਿਸਾਬ ਨਾਲ ਕੋਈ ਜਿਹੜਾ ਟ੍ਰੈਂਡ ਚੱਲਿਆ ਕਿ ਮਹਿੰਗੀ ਬੁੱਕਸ ਲਗਾਓ, ਔਰ ਕਈ ਵਾਰ ਤਾਂ ਮੇਰਾ ਇਹ ਐਕਸਪੀਰੀਅੰਸ ਰਿਹਾ ਕਿ ਜਿਹੜੀ ਬੁੱਕਸ ਲਗਾਈ ਜਾਂਦੀ ਹੈ, ਸਪੈਸ਼ਲੀ ਇੰਗਲਿਸ਼ ਗ੍ਰਾਮਰ ਦੀ ਬੁੱਕਸ ਲਗਾਈਆਂ ਜਾਂਦੀ ਹੈ, ਚਾਰ ਚਾਰ ਪੰਜ ਪੰਜ ਬੁੱਕਸ ਲਗਾ ਦਿੱਤੀਆਂ ਜਾਂਦੀਆਂ, ਕਿਉਂਕਿ ਮੇਰਾ ਵਾਸਤਾ ਜਿਹੜਾ ਅਲੱਗ-ਅਲੱਗ ਸਕੂਲਸ ਦੇ ਸਟੂਡੈਂਟ ਬੱਚਿਆਂ ਨਾਲ ਪੈਂਦਾ, ਤੇ ਉਸ ਤਰੀਕੇ ਨਾਲ ਮੈਂ ਦੇਖਦੀ ਕਿ ਉਹ ਬੁੱਕਸ ਪੂਰਾ ਸਾਲ ਛੇੜੀ ਵੀ ਨਹੀਂ ਜਾਂਦੀ, ਲੇਕਿਨ ਉਹ ਕਿਤੇ ਨਾ ਕਿਤੇ ਪੇਰੈਂਟਸ ਦੀ ਪਾਕਟ ਦੇ ਉੱਪਰ ਬਰਡਨ ਹੈ, ਕਿਉਂਕਿ ਅਗਰ ਉਹ ਜਿਹੜਾ ਰਿਕਮੈਂਡ ਕੀਤਾ ਗਿਆ, ਅਗਰ ਉਸਨੂੰ ਆਪਣੇ ਰੂਟੀਨ 'ਚ ਯੂਜ਼ ਕੀਤਾ ਜਾ ਰਿਹਾ ਔਰ ਬੱਚਿਆਂ ਨੂੰ ਉਹਦਾ ਕੁਝ ਬੈਨੀਫਿਟ ਹੈ, ਤਾਂ ਉਹ ਵੀ ਸੈਟੀਸਫਾਈਡ ਹੁੰਦੇ ਕਿ ਜਿਹੜੇ ਅਸੀਂ ਪੈਸੇ ਖਰਚੇ ਹੈ ਤਾਂ ਉਹ ਸਾਡੇ ਵਸੂਲ ਹੋ ਗਏ।
ਹੂੰ
ਲੇਕਿਨ ਇਹ ਇੱਕ ਸਟੇਟਸ ਸਿੰਬਲ ਬਣਾ ਲਿਆ ਗਿਆ ਕਿ ਔਰ ਸਪੈਸ਼ਲੀ ਇੱਕ ਦੁਕਾਨ ਦੱਸ ਦਿੱਤੀ ਜਾਂਦੀ ਹੈ ਕਿ ਤੁਹਾਨੂੰ ਬੁੱਕਸ ਜਿਹੜੀ ਹੈ ਇੱਥੇ ਹੀ ਮਿਲੇਗੀ।
ਜੀ,
ਹਾਂ, ਸਿਰਫ ਉਹ ਆਪਣੀ ਕਮਿਸ਼ਨ ਕਹਿ ਲਓ ਜਾਂ ਜੋ ਵੀ ਸਕੂਲ ਨੂੰ ਫਾਇਦਾ ਹੁੰਦਾ ਹੋਊਗਾ, ਤਾਂ ਉਸ ਦੇ ਅਕੋਰਡਿੰਗ ਉਹਨੂੰ ਰਿਕਮੈਂਡ ਕੀਤਾ ਜਾਂਦਾ। ਪਰ ਕਈ ਵਾਰ ਐਸਾ ਹੁੰਦਾ ਕਿ ਬਹੁਤ ਦੂਰ ਦੇ ਦੁਕਾਨਾਂ ਹੁੰਦੀਆਂ, ਜਿਵੇਂ ਗੁਰਬਖਸ਼ ਕਲੋਨੀ, ਗੁਰੂ ਨਾਨਕ ਨਗਰ ਦੇ ਅਗਰ ਪੇਰੈਂਟਸ ਹੈ ਤਾਂ ਉਹਨਾਂ ਨੂੰ 22 ਨੰਬਰ ਫਾਟਕ ਜਾਂ ਦੂਰ ਕਿਲਾ ਚੌਂਕ ਦੇ, ਉਹਨਾਂ ਨੂੰ ਉਹ ਵੀ ਆਣਾ ਜਾਣਾ ਕਈ ਵਾਰ ਬਹੁਤ ਮੁਸ਼ਕਿਲ ਲੱਗਦਾ।
ਬਹੁਤ ਅੱਛਾ ਹੂੰ
ਇਹ ਵੀ ਬਰਡਨ ਹੈ, ਕਿਉਂਕਿ ਉਹ ਕਿਤੇ ਨਾ ਕਿਤੇ ਹਰੇਕ ਕੋਲ ਕੋਈ ਵਹੀਕਲ ਨਹੀਂ ਹੁੰਦਾ।
ਜੀ। ਕਿਸ ਤਰ੍ਹਾਂ ਇਹਨੂੰ ਆਪਾਂ ਸੁਧਾਰ ਸਕਦੇ ਹਾਂ ਮੈਡਮ? ਕਿਸ ਤਰ੍ਹਾਂ ਮਤਲਬ ਇਸ ਤੇ ਕੰਟਰੋਲ ਕਰ ਸਕਦੇ?
ਇਹ ਸਿਰਫ ਸਕੂਲ ਨਹੀਂ ਕਰ ਸਕਦਾ, ਇਹਦੇ ਨਾਲ ਸਹਿਯੋਗ ਪੇਰੈਂਟਸ ਦਾ ਵੀ ਹੈ, ਕਿਉਂਕਿ ਇੱਕ ਸੋਚ ਆਪਣੀ ਬਣ ਗਈ ਹੈ ਜਿਹੜਾ ਹੈ ਇੱਕ ਸਟੇਟਸ ਸਿੰਬਲ ਕਿ ਸਾਡਾ ਬੱਚਾ ਵਧੀਆ ਮਹਿੰਗੇ ਸਕੂਲ 'ਚ ਪੜ੍ਹੇ, ਵਧੀਆ ਬੁੱਕਸ ਹੈ, ਤਾਂ ਉਹ ਜ਼ਿਆਦਾ ਉਹਦੀ ਨੌਲੇਜ ਵਧੇਗੀ।
ਹੂੰ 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 ਜੀ
ਹਾਲਾਂਕਿ ਇਸ ਚੀਜ਼ ਦਾ, ਬੁੱਕਸ ਦੀ ਪ੍ਰਾਈਸ ਦਾ ਉਹਨਾਂ ਦੀ ਨੌਲੇਜ ਨਾਲ ਕੁਝ ਲੈਣਾ ਦੇਣਾ ਨਹੀਂ ਹੈ।
ਹੂੰ
ਤੇ ਅਗਰ ਪੇਰੈਂਟਸ ਵੀ ਇਸ ਚੀਜ਼ ਨੂੰ ਸਮਝਣ ਕਿ ਆਪਾਂ ਬੱਚੇ ਨੂੰ ਐਜੂਕੇਸ਼ਨ ਦੇਣੀ ਹੈ। ਕਈ ਵਾਰ ਤਾਂ ਮੇਰਾ ਇਹ ਵੀ ਐਕਸਪੀਰੀਅੰਸ ਹੈ ਕਿ ਬੱਚਾ ਇਤਨੀ ਬੁੱਕਸ ਦਾ ਬੈਗ ਉਹ ਜਿਹੜਾ ਭਰ ਕੇ ਲੈ ਜਾ ਰਿਹਾ ਹੈ, ਲੇਕਿਨ ਅਗਰ ਉਹਨੂੰ ਰੀਡਿੰਗ ਕਰਾਈ ਜਾਵੇ ਤਾਂ ਉਹਨੂੰ ਪੜ੍ਹਨਾ ਲਿਖਣਾ ਵੀ ਨਹੀਂ ਆ ਰਿਹਾ।
ਜੀ।
ਤੋ ਉਹ ਮਹਿੰਗੀ ਬੁੱਕਸ ਦਾ ਜਦ ਤੱਕ ਬੱਚੇ ਨੂੰ ਉਸਨੂੰ ਪੜ੍ਹਨਾ ਹੀ ਨਹੀਂ ਆ ਰਿਹਾ, ਤਾਂ ਉਹਦਾ ਕੀ ਫਾਇਦਾ ਹੋ ਰਿਹਾ? ਉਸ ਬੱਚੇ ਦੀ ਸੋਚ ਕਿੱਥੇ ਜਾ ਰਹੀ ਹੈ? ਤੁਸੀਂ ਦੇਖੋ ਕਿ ਆਪਾਂ ਸਭੀ ਕਿਸੇ ਨਾ ਕਿਸੇ ਸਮਾਜ 'ਚ ਇੱਕ ਦੂਜੇ ਦੇ ਘਰੇ ਜਾਂਦੇ ਹਾਂ, ਤਾਂ ਮੈਂ ਤਾਂ ਇਹ ਵੀ ਦੇਖਿਆ ਕਿ ਕਿਤੇ ਨਾ ਕਿਤੇ ਪੇਰੈਂਟਸ ਨੇ ਨਾ ਆਪਣੇ ਬੱਚਿਆਂ ਦੀ ਸੋਚ ਨੂੰ ਅਲੱਗ ਲੈਵਲ 'ਤੇ ਲੈ ਗਿਆ, ਅਲੱਗ ਹੀ ਦਿਸ਼ਾ ਦਿੱਤੀ ਹੈ। ਉਹ ਕਹੇ ਤੁਹਾਡੇ ਘਰੇ ਕੋਈ ਆਇਆ ਹੈ, ਬੇਟੇ ਆਂਟੀ ਕੇ ਫੁੱਟ ਵਿਸ਼ ਕਰੋ, ਮੈਂ तुम्हें ਚਾਕਲੇਟ ਦਿਲਵਾਉਂਗਾ।
ਕਿਵੇਂ? ਹਾਂ ਹਾਂ
ਤਾਂ ਤੁਸੀਂ ਇਹ ਦੇਖੋ ਸੰਸਕਾਰ ਕਿੱਥੇ ਗਏ। ਤੁਸੀਂ ਉਹਨੂੰ ਜਿਹੜਾ ਹੈ ਨਾ ਉਹ ਗਟਰ ਦੇ ਵਿੱਚ ਸਿੱਟਤਾ, ਉਹ ਜਾ ਜਾ ਕੇ ਕਿੱਥੇ ਜਾਏਗਾ?
ਹਾਂ, ਬਿਲਕੁਲ ਬਿਲਕੁਲ।
ਉਹ ਖਾਈ 'ਚ ਜਾਏਗਾ ਜੀ, ਹੈ ਨਾ? ਤਾਂ ਉਹਦੇ ਨਾਲ ਕੀ ਉਹਨੂੰ ਪਤਾ ਲੱਗਿਆ ਵੀ ਹਜੇ ਫੁੱਟ ਵਿਸ਼ ਕਰ ਅੱਛਾ ਮਿਲ ਰਹੀ ਹੈ, ਤਾਂ ਅਗਲੀ ਵਾਰ ਉਹ ਪਹਿਲੇ ਤੋਂ ਕਹਿ ਦੇਗਾ ਵੀ ਮੈਂ ਨਹੀਂ ਕਰਨੇ, ਤਾਂ ਕਿ ਉਸਨੂੰ ਅੱਗੇ ਤੋਂ ਮਦਰ ਜਾਂ ਫਾਦਰ ਉਸਨੂੰ ਅੱਗੇ ਕਹੇ ਵੀ ਤੈਨੂੰ ਆਹ ਚੀਜ਼ ਦਵਾਂਗੇ।
ਹਾਂ,
ਔਰ ਇਹ ਚੀਜ਼ ਹੈ ਕਿ ਉਹਨਾਂ ਦੀ ਸਾਰੀ ਡਿਮਾਂਡਸ ਪੂਰੀ ਕਰਨਾ ਸਭ ਤੋਂ ਗਲਤ ਹੈ, ਉਹਨਾਂ ਦਾ ਬੇੜਾ ਗਰਕ ਕਰਨਾ ਹੈ ਜੀ।
ਬਿਲਕੁਲ।
ਔਰ
ਬੇੜਾ ਗਰਕ ਕਰਨ ਵਿੱਚ ਪੇਰੈਂਟਸ ਦਾ ਕਿੰਨੇ ਕੁ ਪਰਸੈਂਟ ਯੋਗਦਾਨ ਹੁੰਦਾ? ਮੈਂ ਯੋਗਦਾਨ ਕਹਿੰਦਾ ਹੁੰਦਾ।
ਨਹੀਂ, ਯੋਗਦਾਨ ਹੀ ਹੈ ਜੀ। ਦੇਖੀਏ, ਸਕੂਲ ਦੇ ਵਿੱਚ ਬੱਚਾ ਰਹੇਗਾ 6 ਘੰਟੇ, ਹੈ ਨਾ?
ਜੀ।
ਉਹਦੇ ਵਿੱਚ ਹਰ ਟੀਚਰ ਆਏਗਾ, ਉਹ ਆਪਣਾ ਸਿਲੇਬਸ ਆਪਣੀ ਸਬਜੈਕਟ ਵਾਈਜ਼ ਕਰਾ ਕੇ ਜਾਏਗਾ, ਮੋਰਲ ਵੈਲਿਊਜ਼ ਉਹਨਾਂ ਨੂੰ ਸਿਖਾਈ ਜਾਣਗੇ।
ਹੂੰ
ਲੇਕਿਨ ਜਿਹੜਾ ਹਰੇਕ ਚੀਜ਼ ਇੱਕ ਨਾ ਸੋਚ ਬਣ ਗਈ, ਅਗਰ ਬੱਚਾ ਗਾਲ ਕੱਢ ਰਿਹਾ ਹੈ ਤਾਂ ਉਸਨੂੰ ਕਿਹਾ ਜਾਂਦਾ ਤੇਰੇ ਸਕੂਲ ਮੇਂ ਤੇਰੀ ਮੈਡਮ ਨੇ ਇਹ ਸਿਖਾਇਆ ਹੈ, ਹੈ ਨਾ?
ਹੂੰ। ਮੈਂ ਬਿਲਕੁਲ ਇੱਥੇ ਹੀ ਆ ਰਿਹਾ ਸੀ।
ਲੇਕਿਨ ਮੈਡਮ ਕੋਈ ਵੀ ਟੀਚਰ ਉਹਨੂੰ ਗਾਲਾਂ ਤਾਂ ਨਹੀਂ ਸਿਖਾਏਗੀ, ਉਹ ਆਪਣਾ ਸਬਜੈਕਟ ਸਿਖਾਏਗੀ, ਉਸਨੂੰ ਮੋਰਲ ਵੈਲਿਊ ਸਿਖਾਏਗੀ, ਹੈ ਨਾ?
ਹੂੰ ਹੂੰ।
ਮੈਂ ਜਿਵੇਂ ਆ ਵੀਰ ਹਕੀਕਤ ਰਾਏ ਸਕੂਲ ਨਾਲ ਬਹੁਤ ਮੈਮ ਪ੍ਰਿੰਸੀਪਲ ਮੈਮ ਨਾਲ ਜੁੜੀ ਹਾਂ, ਉੱਥੇ ਜਾਂਦੀ ਹਾਂ।
ਜੀ। ਹਾਂਜੀ।
ਬਹੁਤ ਵਾਰ ਮੈਂ ਦੇਖਿਆ ਉੱਥੇ ਹਨੂਮਾਨ ਚਾਲੀਸਾ ਹੋ ਰਿਹਾ ਹੁੰਦਾ ਹੈ। ਮੈਂ ਬਹੁਤ ਵਾਰ ਮੈਂ ਉਹਨਾਂ ਦੀ ਪ੍ਰੇਅਰਸ ਦੇ ਟਾਈਮ ਗਈ ਹਾਂ ਤੇ ਉੱਥੇ ਬਹੁਤ ਅੱਛੀ ਅੱਛੀਆਂ ਗੱਲਾਂ, ਬਹੁਤ ਸਾਰੇ ਕੰਪੀਟੀਸ਼ਨਸ ਹੋ ਰਹੇ ਹੁੰਦੇ ਆ, ਤਾਂ ਉੱਥੇ ਦੇਖ ਕੇ ਮਨ ਖੁਸ਼ ਹੋ ਜਾਂਦਾ ਕਿ ਵਾਕਈ ਮੇ ਜਿਹੜੇ ਪੇਰੈਂਟਸ ਉੱਥੇ ਬੱਚਿਆਂ ਨੂੰ ਭੇਜ ਰਹੇ ਆ, ਉਹ ਉਹਨਾਂ ਦਾ ਜਿਹੜਾ ਡਿਸੀਜਨ ਹੈ ਉਹ ਬਿਲਕੁਲ ਸਹੀ ਹੈ। ਲੇਕਿਨ ਹਰ ਜਗ੍ਹਾ ਐਸਾ ਨਹੀਂ ਹੈ। ਔਰ ਉਹ ਮੈਂ ਖੁਦ ਵੀ ਰਿਕਮੈਂਡ ਕਰਦੀ ਹਾਂ ਕਿ ਪੇਰੈਂਟਸ ਨੂੰ ਜਿਹੜੇ ਵੀ ਮੇਰੇ ਸੰਪਰਕ 'ਚ ਹੈ ਕਿ ਆਪਣੇ ਬੱਚੇ ਨੂੰ ਵੀਰ ਹਕੀਕਤ ਰਾਏ ਸਕੂਲ 'ਚ ਭੇਜੋ, ਅਗਰ ਤੁਸੀਂ ਉਹਨਾਂ ਨੂੰ ਉਹਨਾਂ ਦੀ ਜਿਹੜੀ ਹੈ ਨੀਂਹ ਮਜ਼ਬੂਤ ਕਰਨੀ ਹੈ।
ਹੂੰ। ਅੱਛਾ ਡਾਕਟਰ ਮੈਡਮ, ਇੱਕ ਸਵਾਲ ਹੋ ਰਿਹਾ ਵੀ ਮੈਨੂੰ ਪਤਾ ਲੱਗਾ ਕਿ ਤੁਸੀਂ ਘਰ ਵਿੱਚ ਬੱਚਿਆਂ ਨੂੰ ਫ੍ਰੀ ਆਫ ਮਤਲਬ ਕਾਸਟ ਜਿਹੜਾ ਪੜ੍ਹਾਉਂਦੇ ਹੋ।
ਹਾਂਜੀ।
ਕਿਸ ਤਰ੍ਹਾਂ, ਮਤਲਬ ਕਿਸ ਤਰ੍ਹਾਂ ਦੇ ਬੱਚੇ ਆਉਂਦੇ ਨੇ? ਜੇ ਤੁਹਾਡੇ ਨਾਲ ਬੱਚੇ ਸੰਪਰਕ ਕਰਨ ਤਾਂ ਕਿਸ ਤਰ੍ਹਾਂ ਕਰਨ?
ਮੇਰੇ ਕੋਲ ਜੀ ਜਿਹੜੇ ਸਪੈਸ਼ਲੀ ਗੁਜਰਾਤੀ ਔਰ ਘਰਾਂ 'ਚ ਕੰਮ ਕਰਨ ਵਾਲੇ ਜਾਂ ਸਬਜ਼ੀ ਵਾਲਿਆਂ ਦੇ ਬੱਚੇ, ਜਿਨ੍ਹਾਂ ਨੂੰ ਮੈਂ ਫ੍ਰੀ ਆਫ ਕੋਸਟ ਪੜ੍ਹਾਉਂਦੀ ਹਾਂ, ਜਿਹੜੀ ਮੈਂ ਉਹਨਾਂ ਦੀ ਬੁੱਕਸ ਜਾਂ ਪੈਨਸਿਲ ਪੈਨ ਜੋ ਵੀ ਉਹਨਾਂ ਦੀ ਜ਼ਰੂਰਤ ਹੈ, ਜਿਤਨਾ ਮੈਂ ਕਰ ਸਕਦੀ ਹਾਂ ਕਰਦੀ ਹਾਂ। ਔਰ ਅਗਰ ਕੋਈ ਮੈਨੂੰ ਹੋਰ ਵੀ ਸੰਪਰਕ ਕਰਦਾ ਹੈ, ਪਰ ਸ਼ਰਤ ਇਹ ਹੈ ਕਿ ਨੀਡੀ, ਵਾਕਈ ਮੇਂ ਨੀਡੀ ਹੋਣੀ ਚਾਹੀਦੀ ਹੈ।
ਨਹੀਂ, ਇਹ ਕਿਸ ਤਰ੍ਹਾਂ ਤੁਸੀਂ ਫਿਰ ਅੰਦਾਜ਼ਾ ਲਾਉਂਦੇ ਕਿ ਇਹ ਨੀਡੀ ਹੈ?
ਦੇਖੀਏ, ਪਹਿਲੇ ਤਾਂ
ਦੇਖੋ, ਸਬਜ਼ੀ ਵੇਚਣ ਵਾਲੇ ਦੀ ਤੁਸੀਂ ਗੱਲ ਕੀਤੀ ਹੈ, ਉਹ ਮਾਫ ਕਰਨਾ, ਉਹ ਲੋਕ ਠੀਕ ਹੈ, ਮੈਂ ਇਹ ਨਹੀਂ ਕਹਿੰਦਾ ਕਿ ਸਾਰੇ, ਬਹੁਤ ਸਾਰੇ ਅਜਿਹੇ ਜਿਹੜੇ ਸ਼ਾਮ ਨੂੰ ਦਾਰੂ ਵੀ ਪੀਂਦੇ ਹੈ, ਬਹੁਤ ਬਹੁਤ ਸਾਰੇ ਹੈ।
ਹਾਂ, ਨਹੀਂ, ਬਹੁਤ ਬਹੁਤ ਹੁੰਦੇ ਜੀ। ਹਾਂਜੀ,
ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਮਤਲਬ ਸਰਚ ਕਰਦੇ ਆ ਉਹਨਾਂ ਦੀ ਕਿ ਇਹ ਵਾਕਈ ਨੀਡੀ ਹੈ?
ਹਾਂ, ਨਹੀਂ, ਮੈਂ ਉਹਨਾਂ ਦੀ ਪੂਰੀ ਕਾਉਂਸਲਿੰਗ ਕਰਦੀ ਹਾਂ, ਉਹਨਾਂ ਤੋਂ ਪੁੱਛ ਪੜਤਾਲ ਕਰਦੀ ਹਾਂ।
ਜੀ।
ਤਾਂ ਬਹੁਤ ਸਾਰੇ ਐਸੇ ਮੇਰੇ ਕੋਲ ਲੋਕ ਆਏ ਵੇ ਕਿ ਹਮ ਦੇ ਨਹੀਂ ਸਕਤੇ ਜੀ, ਔਰ ਲੇਕਿਨ ਜਦੋਂ ਮੈਂ ਉਹਨਾਂ ਤੋਂ, ਮਤਲਬ ਉਹਨਾਂ ਦੇ ਘਰੇ ਗਈ ਜਾਂ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ, ਤਾਂ ਮੈਨੂੰ ਸਭ ਸੀ ਵੀ ਬਹੁਤ ਬਹੁਤ ਸਭ ਕੁਝ ਠੀਕ ਸੀ।
ਹਾਂ
ਤਾਂ ਇਸ ਤਰ੍ਹਾਂ ਨਹੀਂ, ਲੇਕਿਨ ਅਗਰ ਮੈਨੂੰ ਕੋਈ ਹੈ, ਚਾਹੇ ਉਹ 10 ਬੱਚੇ ਵੀ ਹੈ, ਮੈਂ ਫ੍ਰੀ ਪੜ੍ਹਾਉਂਗੀ, 4 ਘੰਟੇ ਪੜ੍ਹਾਉਂਗੀ ਔਰ ਅਗਰ ਮੈਂ ਕੋਈ ਹੈਲਪ ਵੀ ਕਰ ਸਕਦੀ ਹਾਂ ਤਾਂ ਮੈਂ ਉਹ ਹੈਲਪ ਵੀ ਕਰੂੰਗੀ।
ਹੂੰ
ਪਰ ਲੇਕਿਨ ਬੱਚੇ ਪੜ੍ਹਨ ਵਾਲੇ ਹੋਣੇ ਚਾਹੀਦੇ। ਸਪੈਸ਼ਲ ਬੇਟੀਆਂ ਨੂੰ ਪੜ੍ਹਾਉਣ ਦੇ ਵਿੱਚ ਮੇਰੀ ਬਹੁਤ ਇੱਛਾ ਹੈ ਕਿ ਹਰ ਬੇਟੀ ਜਿਹੜੀ ਹੈ ਉਹ ਐਜੂਕੇਟ ਜ਼ਰੂਰ ਹੋਵੇ, ਉਹਨੂੰ ਹੱਥ ਨਾ ਫੈਲਾਣਾ ਪਏ, ਉਹ ਆਪਣੇ ਵਾਸਤੇ ਆਪਣੇ ਪੈਰਾਂ ਤੇ ਖੜੀ ਜ਼ਰੂਰ ਹੋਵੇ।
ਜੀ, ਬਹੁਤ ਅੱਛਾ।
ਔਰ ਹਾਂ, ਮੇਰੇ ਇੱਕ ਬੇਟਾ ਹੈ ਜੀ ਔਰ ਉਹ BSc non medical ਕਰ ਰਿਹਾ ਜੀ।
ਤੁਹਾਡੇ ਬੱਚੇ ਆਪਣੇ ਕੀ ਕਰਦੇ ਮੈਡਮ? ਨਾਨ ਮੈਡੀਕਲ ਕਰ।
ਨਾਨ ਮੈਡੀਕਲ 'ਚ, ਹਾਂਜੀ।
ਅੱਛਾ, ਉਹਨਾਂ ਨੂੰ ਬੇਟੇ ਨੂੰ ਫਿਰ ਕਦੋਂ ਵਕਤ ਦਿੰਦੇ ਹੋ ਤੁਸੀਂ?
ਬੇਟੇ ਨੂੰ ਉਲਟਾ ਮੈਂ ਉਹਦਾ ਵਕਤ ਲੈਣੀ ਹੈ ਜੀ, ਕਿਉਂਕਿ ਮੈਂ ਉਹਨੂੰ ਕਹਿੰਦੀ ਹਾਂ ਕਿ ਜਿਹੜੇ ਆਪਣੇ ਕੋਲ ਬੱਚੇ ਪੜ੍ਹਨ ਆਉਂਦੇ ਆ ਤਾਂ ਸਪੈਸ਼ਲੀ ਮੈਂ ਉਹਦੀ ਵੀ ਸੇਵਾ ਉਹਦੇ ਵਿੱਚ ਲਗਾਈ ਵੀ ਹੈ ਤੇ ਉਹ ਵੀ ਮੇਰਾ ਸਹਿਯੋਗ ਕਰਦਾ ਹੈ ਜੀ।
ਜੀ। ਹੂੰ ਕੀ ਬਾਤ ਹੈ। ਮੈਡਮ, ਵਪਾਰੀਕਰਨ ਬਾਰੇ ਜਾਂਦੇ ਜਾਂਦੇ ਜਿਹੜਾ ਹੋ ਰਿਹਾ ਹੈ, ਇੱਥੇ ਕਿੰਨੀ ਕੁ ਚਿੰਤਾ ਹੈ ਕਿ ਭਵਿੱਖ ਦੇ ਵਿੱਚ ਬੱਚੇ ਜੇ ਇਸੇ ਤਰ੍ਹਾਂ ਹੀ ਐਜੂਕੇਸ਼ਨ ਕਾਸਟਲੀ ਹੁੰਦੀ ਗਈ ਤਾਂ ਖਤਮ ਹੋ ਜਾਣਗੇ?
ਹਾਂਜੀ, ਇਹ ਬਹੁਤ ਮੁਸ਼ਕਿਲ ਹੈ ਜੀ। ਜਿਹੜੇ ਤਾਂ ਬਹੁਤ ਧਨਾਢੇ ਹੈ, ਰਿਚ ਫੈਮਲੀਜ਼ ਹੈ, ਉਹਨਾਂ ਵਾਸਤੇ ਤਾਂ ਕੋਈ ਮੁਸ਼ਕਿਲ ਨਹੀਂ ਹੈ ਜੀ।
ਜੀ। ਹੂੰ
ਲੇਕਿਨ ਪ੍ਰੋਬਲਮ ਇਹ ਆਉਂਦੀ ਹੈ ਜੋ ਬਹੁਤ ਛੋਟੇ ਤਬਕਾ ਹੈ ਜਾਂ ਮੀਡੀਓਕਰ ਫੈਮਲੀਜ਼ ਹੈ, ਉਹ ਆਪਣੇ ਉਸ ਸਟੈਂਡਰਡ ਨੂੰ ਮੈਚ ਕਰਨਾ ਚਾਹੁੰਦੇ ਆ, ਕਿਉਂਕਿ ਇਹ ਜਦੋਂ ਸਪੈਸ਼ਲੀ ਇੱਕ ਦੂਜੇ ਨੂੰ ਮਿਲਦੇ ਆ ਤਾਂ ਇਹੀ ਪੁੱਛਿਆ ਜਾਂਦਾ ਤੁਹਾਡਾ ਬੱਚਾ ਕਿੱਥੇ ਹੈ, ਤਾਂ ਬੜੇ ਬੜੇ ਸਕੂਲਾਂ ਦੇ ਨਾਮ ਲਏ ਜਾਂਦੇ ਆ ਔਰ ਉਹ ਬੰਦਾ ਔਖਾ ਹੋ ਕੇ, ਚਾਹੇ ਉਹ ਕਰਜ਼ਾਈ ਹੋ ਕੇ, ਕਿਸੇ ਵੀ ਤਰ੍ਹਾਂ ਚਾਹੁੰਦਾ ਹੈ ਕਿ ਮੇਰਾ ਬੱਚਾ ਬੜੇ ਤੋਂ ਬੜੇ ਸਕੂਲ 'ਚ ਪੜ੍ਹੇ, ਲੇਕਿਨ ਉਹ ਬੱਚਿਆਂ ਦੀ ਜਿਹੜੀ ਨੀਂਵ ਹੈ ਜਾਂ ਉਹਨਾਂ ਦੇ ਸੰਸਕਾਰ ਹੈ ਉਹ ਉਹਨਾਂ ਨੂੰ ਨਹੀਂ ਮਿਲ ਪਾਉਂਦੇ।
ਹੂੰ ਜੀ, ਬਹੁਤ ਅੱਛਾ।
ਐਂਡ 'ਚ ਕੀ ਹੁੰਦਾ ਕਿ ਉਹਦੀ ਜੇਬ ਵੀ ਖਾਲੀ ਹੋ ਜਾਂਦੀ ਹੈ ਔਰ ਬੱਚੇ ਵੀ ਕਿਸੇ ਲਾਇਕ ਨਹੀਂ ਬਣ ਪਾਉਂਦੇ। ਤੇ ਉਹਨਾਂ ਨੂੰ ਇਹ ਬੜੀ ਬੜੀ ਬਿਲਡਿੰਗਾਂ ਤੋਂ ਪ੍ਰਭਾਵਿਤ ਨਾ ਹੋ ਕੇ ਜਿੱਥੇ ਅੱਛੀ ਐਜੂਕੇਸ਼ਨ ਹੈ, ਤੁਹਾਡਾ ਤੁਸੀਂ ਉਹਨਾਂ ਦਾ ਭਵਿੱਖ ਬਣਾਉਣ ਦੀ ਸੋਚੋ।
ਅੱਛੀ ਐਜੂਕੇਸ਼ਨ ਕਿਹਨੂੰ ਕਹਿੰਦੇ ਮੈਡਮ?
ਅੱਛੀ ਐਜੂਕੇਸ਼ਨ ਜਿੱਥੇ ਕਿ ਪੜ੍ਹਾਈ ਦਾ ਵਪਾਰੀਕਰਨ ਨਹੀਂ ਹੋ ਰਿਹਾ, ਤੁਹਾਨੂੰ ਜ਼ਬਰਦਸਤੀ ਨਹੀਂ ਕੀਤੀ ਜਾ ਰਹੀ ਕਿ ਤੁਸੀਂ ਪ੍ਰਾਈਵੇਟ ਬੁੱਕਸ ਲਓ, ਸਪੈਸ਼ਲੀ ਇਹੀ ਡਰੈਸ ਲੈਣੀ ਹੈ, ਜਾਂ ਜਿੱਥੇ ਥੋੜੇ ਥੋੜੇ ਦਿਨਾਂ ਬਾਅਦ ਹੀ ਕਿਸੇ ਨਾ ਕਿਸੇ ਫੰਕਸ਼ਨ ਦੇ ਬਹਾਨੇ ਤੁਹਾਡੇ ਤੋਂ ਮਨੀ ਕਲੈਕਟ ਕਰੀ ਲੈ ਜਾਂਦੀ ਹੈ।
ਹੂੰ
ਇਹ ਕਿਤੇ ਨਾ ਕਿਤੇ ਬਰਡਨ ਪੇਰੈਂਟਸ ਤੇ ਪੈਂਦਾ ਔਰ ਇਹਦੇ ਨਾਲ ਮਤਲਬ ਤੁਹਾਡੀ ਕੋਈ ਐਜੂਕੇਸ਼ਨ 'ਚ ਵਾਧਾ ਨਹੀਂ ਹੋ ਰਿਹਾ, ਨੌਲੇਜ 'ਚ ਵਾਧਾ ਨਹੀਂ ਹੋ ਰਿਹਾ।
ਹੂੰ ਅੱਛਾ, ਇਹ ਤੁਸੀਂ ਗੱਲ ਕੀਤੀ ਹੈ ਕਿ ਕੋਈ ਸਕੂਲ ਦੇ ਵਿੱਚ ਫੰਕਸ਼ਨ ਹੋਵੇ ਤਾਂ ਉਹਦਾ ਖਰਚਾ ਤਕਰੀਬਨ ਬੱਚੇ ਹੀ ਕੱਢ ਦਿੰਦੇ ਸਾਰੇ, ਵੀ 50-50 ਰੁਪਈਏ, 100-100 ਰੁਪਈਆ ਤੁਸੀਂ ਲੈ ਕੇ ਆਉਣਾ, ਡਰੈਸ ਲੈ ਕੇ ਆਉਣੀ, ਆਪਾਂ ਇੱਥੇ ਲੰਚ ਕਰਾਂਗੇ ਸਾਰੇ, ਤੇ ਘਰਾਂ ਕਿਸੇ ਦੇ ਨਾਮ ਚਾਵਲ ਬਣਾਉਣ ਦੀ ਜ਼ਿੰਮੇਵਾਰੀ ਲਾਉਂਦੇ, ਕਿਸੇ ਦੇ ਫਰੂਟ ਲਿਆਉਣ ਦੀ।
ਹਾਂਜੀ ਹਾਂਜੀ
ਇਹ ਰੁਕਣਾ ਚਾਹੀਦਾ ਮੈਡਮ ਮੇਰੇ ਹਿਸਾਬ ਦੇ ਨਾਲ ਤਾਂ।
ਸਰ,
ਇਸ ਤਰ੍ਹਾਂ ਤਾਂ ਬਹੁਤ ਬੁਰਾ ਲੱਗ ਰਿਹਾ ਹੈ, ਘਰੋਂ ਚਾਵਲ ਲੈ ਕੇ ਆਓ ਜੀ। ਜੇ ਫਿਰ ਤੁਸੀਂ ਕੀ ਕਰ ਰਹੇ ਹੋ? ਤੁਸੀਂ ਸਕੂਲ ਦੇ ਵਿੱਚ ਸੈਲੀਬ੍ਰੇਟ ਕਰ ਰਹੇ ਹੋ, ਸਕੂਲ ਦੀ ਕੀ ਦੇਣ ਹੈ ਫਿਰ?
ਸਕੂਲ ਦੀ ਦੇਣ। ਹਾਂਜੀ, ਤੇ ਹੁਣ ਜਿਵੇਂ ਆਪਣਾ ਕਰੋਨਾ ਟਾਈਮ ਇਹ ਰੂਲ ਹੋ ਗਿਆ ਸੀ ਕਿ ਤੁਸੀਂ ਐਡਮਿਸ਼ਨ ਫੀਸ ਨਹੀਂ ਲੈਣੀ ਔਰ ਬਹੁਤ ਸਾਰੇ ਸਕੂਲਾਂ 'ਚ ਨਹੀਂ ਵੀ ਲਿਆ, ਲੇਕਿਨ ਉਹਨਾਂ ਨੇ ਕੀ ਕੀਤਾ, ਉਸ ਨੂੰ ਦੂਸਰੂ ਫੀਸ ਨੂੰ ਵਧਾ ਦਿੱਤਾ ਗਿਆ।
ਨਹੀਂ, ਹਾਂ ਜੀ, ਯੈਸ, ਪਤਾ ਪਤਾ ਪਤਾ।
ਹਾਲਾਂਕਿ ਮੇਰੀ ਸੰਪਰਕ 'ਚ ਇੱਕ ਸਕੂਲ ਐਸਾ ਵੀ ਜਿਹਦੀ 6-700 ਰੁਪਏ ਫੀਸ ਸੀ, ਤਾਂ ਉਹਨਾਂ ਨੇ ਸਿੱਧੀ ਉਸ ਫੀਸ ਨੂੰ ਵਧਾ ਕੇ 1500 ਕਰਤਾ ਔਰ ਇਹ ਹੋ ਗਿਆ ਕਿ ਅਸੀਂ ਐਡਮਿਸ਼ਨ ਫੀਸ ਨਹੀਂ ਲੈ ਰਹੇ।
ਹੂੰ ਜੀ,
ਤਾਂ ਉਹ ਤਾਂ ਬਾਈ ਹੁੱਕ ਔਰ ਬਾਈ ਕਰੁੱਕ ਆਪਾਂ ਨੂੰ ਉਹ ਤਾਂ ਬੈਨੀਫਿਟ ਆਪਾਂ ਲੈ ਹੀ ਲਿਆ।
ਅਰੇ ਹਾਂ,
ਲੇਕਿਨ ਇਹ ਵੀ ਮੈਂ ਇਸ ਚੀਜ਼ ਨਾਲ ਵੀ ਐਗਰੀ ਕਰਦੀ ਹਾਂ ਕਿ ਸਕੂਲ ਦੇ ਖਰਚੇ ਨਿਕਲਣੇ ਤਾਂ ਫੀਸਾਂ ਨਾਲ ਹੀ ਹੈ, ਪਰ ਉਸ ਨੂੰ ਉਸ ਤਰੀਕੇ ਨਾਲ ਹੀ ਲਿਆ ਜਾਵੇ ਕਿ ਸਾਰਾ ਸਿਸਟਮ ਜੋ ਸਿਸਟਮੈਟਿਕਲੀ ਢੰਗ ਨਾਲ ਚੱਲਦਾ ਰਹੇ।
ਹੂੰ
ਔਰ ਖੁਸ਼ੀ ਖੁਸ਼ੀ ਜਿਹੜੇ ਪੇਰੈਂਟਸ ਆ, ਉਹ ਇੱਕ ਤਾਲਮੇਲ ਟੀਚਰਸ ਦਾ ਔਰ ਪੇਰੈਂਟਸ ਦਾ ਬਣਿਆ ਰਹੇ ਔਰ ਐਸਾ ਮਾਹੌਲ ਦਈਏ ਜਿਹੜਾ ਕਿ ਆਪਾਂ ਨੂੰ ਇਸ ਸਕੂਲ 'ਚ ਮਿਲ ਰਿਹਾ ਹੈ, ਕਿ ਤਾਂ ਕਿ ਅੱਗੇ ਜਾ ਕੇ ਦੂਜਾ ਪੇਰੈਂਟਸ ਨੂੰ ਕਹੇ ਵੀ ਤੁਸੀਂ ਅਗਰ ਬੱਚਾ ਭੇਜਣਾ ਤਾਂ ਉਸ ਸਕੂਲ 'ਚ ਭੇਜੋ।
ਡਾਕਟਰ ਮੈਡਮ, ਤੁਸੀਂ ਸਾਹਿਤ ਨੂੰ ਵੀ ਪਿਆਰ ਬਹੁਤ ਕਰਦੇ ਹੋ।
ਹਾਂਜੀ।
ਕਿਸ ਤਰ੍ਹਾਂ ਦੀਆਂ ਗਜ਼ਲ, ਗੀਤ, ਗਜ਼ਲ ਜਾਂ ਕਵਿਤਾ?
ਹਾਂਜੀ। ਗੀਤ, ਗਜ਼ਲ, ਕਵਿਤਾ, ਲਘੂ ਕਥਾਵਾਂ ਜੀ।
ਓਕੇ।
ਹਾਂਜੀ।
ਸੋ ਦੋਸਤੋ, ਆਪਾਂ ਡਾਕਟਰ ਮੈਡਮ ਤੋਂ ਦੁਬਾਰਾ ਕਦੇ ਇਹਨਾਂ ਦੇ ਨਾਲ ਸੰਪਰਕ ਕਰਾਂਗੇ, ਇਹਨਾਂ ਦਾ ਪੂਰਾ ਐਪੀਸੋਡ ਸਾਹਿਤ ਦੇ ਨਾਲ ਰਿਲੇਟਡ ਕਰਾਂਗੇ। ਡਾਕਟਰ ਜਸਪ੍ਰੀਤ ਜੀ, ਬਹੁਤ ਚੰਗਾ ਲੱਗਾ, ਤੁਸੀਂ ਬੜੀਆਂ ਅੱਛੀਆਂ ਅੱਛੀਆਂ ਗੱਲਾਂ ਕੀਤੀਆਂ ਔਰ ਜੋ ਤੁਸੀਂ ਕੰਮ ਕਰ ਰਹੇ ਹੋ, ਬਾ ਕਮਾਲ ਕਰ ਰਹੇ ਹੋ। ਕਦੇ ਵੀ ਸਾਡੀ ਜ਼ਰੂਰਤ ਮਹਿਸੂਸ ਹੋਵੇ ਚੈਨਲ ਦੀ ਕਿ ਬੱਚੇ ਉਹ ਜਿਹੜੇ ਤੁਸੀਂ ਮਤਲਬ ਪੜ੍ਹਾ ਰਹੇ ਹੋ, ਫ੍ਰੀ ਆਫ ਕਾਸਟ ਪੜ੍ਹਾ ਰਹੇ ਹੋ, ਉਹਨਾਂ ਦੀ ਕੋਈ ਅਚੀਵਮੈਂਟ ਹੋਵੇ ਤਾਂ ਅਸੀਂ ਜ਼ਰੂਰ ਉਸ ਨੂੰ ਕੈਪਚਰ ਕਰਾਂਗੇ। ਤੁਸੀਂ POSU-NAMA ਚੈਨਲ ਨਾਲ ਗੱਲ ਕਰਕੇ ਕਿਸ ਤਰ੍ਹਾਂ ਮਹਿਸੂਸ ਕੀਤਾ ਮੈਡਮ?
ਹਾਂਜੀ, ਮੈਨੂੰ ਤੁਹਾਨੂੰ ਮਿਲ ਕੇ, ਤੁਹਾਡੇ ਨਾਲ ਗੱਲ ਕਰਕੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਔਰ ਮੈਂ ਤੁਹਾਨੂੰ ਵੀ ਇਹ ਰਿਕੁਐਸਟ ਕਰਾਂਗੀ ਕਿ ਅਗਰ ਤੁਹਾਡੇ ਕੋਲ ਕੋਈ ਸੰਪਰਕ 'ਚ ਐਸੇ ਬੱਚੇ ਹੋਣ ਜਿਨ੍ਹਾਂ ਨੂੰ ਮੇਰੀ ਸੇਵਾ ਦੀ ਜ਼ਰੂਰਤ ਹੋਵੇ, ਤਾਂ ਮੈਂ ਹਮੇਸ਼ਾ ਹਾਜ਼ਰ ਹਾਂ ਜੀ। ਤੁਸੀਂ ਮੈਨੂੰ ਕਦੇ ਵੀ ਸੰਪਰਕ ਕਰ ਸਕਦੇ
ਬਹੁਤ ਬਹੁਤ ਮਿਹਰਬਾਨੀ। ਸੋ ਦੋਸਤੋ, ਤੁਹਾਨੂੰ ਸਾਡੀ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ, ਫੀਡਬੈਕ ਜ਼ਰੂਰ ਦੇਣਾ। ਅੰਤ ਵਿੱਚ ਤੁਸੀਂ ਜੁੜੇ ਰਹੋ POSU-NAMA ਚੈਨਲ ਦੇ ਨਾਲ। ਸਾਨੂੰ ਦਿਓ ਇਜਾਜ਼ਤ। ਨਮਸਕਾਰ ਜੀ।
ਹੋ। ਨਮਸਕਾਰ।